ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੁਝ ਹਫ਼ਤੇ ਪਹਿਲਾਂ ਆਪ ਜੀ ਦੇ ਨਾਲ ਇੱਕ ਨਿਊਜ਼ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਆਪ ਜੀ ਨੂੰ ਪ੍ਰਤੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਕਿਸ ਤਰ੍ਹਾਂ ਆਰਐਸਐਸ ਬਾਬਰੀ ਮਸਜਿਦ ਤੋਂ ਬਾਅਦ ਹੁਣ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀ ਤਿਆਰੀ ਕਰ ਰਿਹਾ ਹੈ। ਔਰ ਉਸ ਨਿਊਜ਼ ਦੇ ਦਿਖਾਉਣ ਤੋਂ ਬਾਅਦ ਕਾਫੀ ਲੋਕਾਂ ਨੇ ਸਾਨੂੰ ਕੰਟੈਕਟ ਕੀਤਾ। ਕੁਝ ਨੇ ਕਿਹਾ ਕਿ ਇਹ ਨਿਊਜ਼ ਦੇ ਨਾਲ ਮਾਹੌਲ ਖਰਾਬ ਹੋਏਗਾ ਔਰ ਕੁਝ ਨੇ ਕਿਹਾ ਕਿ ਅਵੇਅਰਨੈਸ ਆਈ ਹੈ। ਬਹਰਹਾਲ, ਇਹ ਸਾਡੀ ਆਪਣੀ ਸੋਚ ਹੈ, ਪਰ ਜਿੱਥੋਂ ਤੱਕ ਸਿੱਖ ਕੌਮ ਦੀ ਗੱਲ ਹੈ, ਡੈਫੀਨੇਟਲੀ ਜੋ ਚਾਲਾਂ ਆਰਐਸਐਸ ਚੱਲ ਰਹੀ ਹੈ ਇਸ ਵੇਲੇ, ਉਹ ਉਹਨਾਂ ਦਾ ਹਰ ਕਦਮ ਸਿੱਖ ਕੌਮ ਨੂੰ ਤੇ ਸਿੱਖੀ ਦੀ ਲਹਿਰ ਨੂੰ, ਗੁਰੂ ਨਾਨਕ ਦੀ ਸੋਚ ਨੂੰ ਖਤਮ ਕਰਨ ਦਾ ਹੀ ਹੈ। ਅੱਜ ਆਪ ਜੀ ਦੇ ਨਾਲ ਇੱਕ ਵੀਡੀਓ ਹੁਣੇ ਸਾਂਝੀ ਕਰਨ ਜਾ ਰਿਹਾ ਹਾਂ। ਆਓ ਪਹਿਲਾਂ ਉਸ ਵੀਡੀਓ ਨੂੰ ਦੇਖੀਏ ਤੇ ਤੁਹਾਨੂੰ ਹੋਰ ਕਲੀਅਰ ਰਹੇਗਾ ਕਿ ਕਿਸ ਤਰੀਕੇ ਨਾਲ ਨਾਗਪੁਰ ਦੇ ਨਾਗ ਆਪਣਾ ਫਨ ਲੈ ਕੇ ਹੁਣ ਗੁਰਦੁਆਰਿਆਂ ਦੇ ਅੰਦਰ ਵੜ ਕੇ ਗੁਰੂ ਨਾਨਕ ਦੀ ਸੋਚ ਨੂੰ ਡੰਗ ਮਾਰਨ ਦੀ ਕਿਸ ਤਰ੍ਹਾਂ ਤਿਆਰੀ ਕਰ ਰਹੇ ਨੇ।
तो अभी मेरा बुद्धिजीवियों से आग्रह है कि कृपा करके दसम बाणी का अध्ययन भी करो। उसमें देखो तो सही है क्या, बोल गुरु नानक देव। और उसमें है आपके हिंदू सिखों को एक करने की कड़ी। हाँ। क्योंकि उसमें है आपके हिंदू सिखों को एक करने की कड़ी। अतः आपसे हाथ जोड़ करके प्रार्थना है कि आप आद बाणी के साथ दसम बाणी का अध्ययन भी करा करो। बोल गुरु नानक देव। श्री कलगीधर सत्संग मंडल से गुरु नानक देव दसम बाणी का प्रचार करवाते हैं, दसम बाणी की कथा करवाते हैं और उसमें जो राम अवतार, कृष्ण अवतार ये वर्णित है, उनका वर्णन करवाते हैं। बोल गुरु नानक देव की जय। और लोगों को समझाते हैं कि दसम बाणी में जो राम अवतार है, वो गुरु ग्रंथ साहब में वही राम है, वही राम है, दूसरा राम नहीं है। नामे के स्वामी सीय बहोरी, तिन लंक विभीषण थाप्यो थे। मुझे एग्जैक्ट याद नहीं है अक्षर, लेकिन एग्जैक्टली कुछ थोड़े इधर उधर अक्षर ऐसे ही हैं। वो मुझे पूरे अक्षर अभी याद नहीं आ रहे हैं, लेकिन जो रेफरेंस से चल रहे हैं, नामे के स्वामी सीय बहोरी, जिन लंक विभीषण थाप्यो रे। नामदेव जी बाणी में फरमाते हैं, गुरु ग्रंथ साहब में दर्ज है कि नामे का जो स्वामी है ना, वो सीय बहोरी, जिसने सिया माता से शादी की थी, जिसने लंका में विभीषण को गुरगद्दी दी, राजगद्दी दी थी।
थोड़े अक्षर एक दो इधर उधर हो गए होंगे तो मैं भूल चूक का क्षमा वाचक हूं, लेकिन एग्जैक्ट अक्षर यही है। एग्जैक्ट अक्षर यही है। गुरु ग्रंथ साहब में लिखा है, नामे चे स्वामी सीय बहोरी, जिन लंक विभीखण थाप्यो रे। बोल गुरु नानक देव की जय। भाई, नामे से पूछा गया था कि तुम्हारे स्वामी कौन से हैं, तो कहा था मेरे स्वामी वो हैं जिनने सिया से शादी किया था और जिसने लंका में विभीषण को राज दिया था। तो मैं आपको प्रार्थना करूंगा कि आखिर आपको यह सोचना पड़ेगा कि उसमें राम अवतार क्यों वर्णित है, कृष्ण अवतार क्यों वर्णित है, उसका कारण क्या है। बोल गुरु नानक देव की। और अध्ययन करने के बाद आपको यही लगेगा कि गुरु ग्रंथ साहब का राम और दसम बाणी का राम वही है। बोल गुरु नानक देव की जय। आओ साध संगत जी, प्रेम से गुरु महाराज की बाणी गाएं।
ਵਾਹਿਗੁਰੂ ਨਾਨਕ ਦੇਵ, ਵਾਹਿਗੁਰੂ ਨਾਨਕ ਦੇਵ।
ਇਸ RSS ਦੇ ਏਜੰਟ ਦਾ ਨਾਮ ਹੈ ਮਾਧਵ ਦਾਸ ਮਮਤਾਨੀ ਤੇ ਇਹ ਨਾਗਪੁਰ ਵਿਖੇ ਰਹਿੰਦਾ ਹੈ ਤੇ ਉੱਥੇ ਹੀ ਇਸਨੇ ਸ਼੍ਰੀ ਗੁਰੂ ਕਲਗੀਧਰ ਮੰਡਲ ਟਰਸਟ ਬਣਾਇਆ ਹੋਇਆ ਹੈ, ਜਿਸ ਵਿੱਚ ਇਹ ਸਾਰਾ ਕੂੜ ਪ੍ਰਚਾਰ ਤੇ ਐਂਟੀ ਸਿੱਖ ਸਟੱਫ ਤਿਆਰ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ RSS ਦਾ ਸਿਰ ਤੇ ਹੱਥ ਹੋਣ ਕਰਕੇ ਇਹ ਕਿਸ ਤਰ੍ਹਾਂ ਸ਼ਰੇਆਮ ਸਿੱਖੀ ਦਾ ਮਜ਼ਾਕ ਬਣਾ ਰਿਹਾ ਹੈ। ਸਿੱਖਾਂ ਦੇ ਗਲ ਦੇ ਵਿੱਚ ਸਰੋਪਾਉ ਪਾਉਂਦਾ ਹੈ, ਨਗਰ ਕੀਰਤਨ ਦੇ ਵਿੱਚ ਪੰਜ ਪਿਆਰਿਆਂ ਵਾਂਗ ਪੰਜ RSS ਦੇ ਵਰਕਰ ਲੈ ਕੇ ਚੱਲਦਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਥੱਲੇ ਸਵਸਤਕ ਦਾ ਨਿਸ਼ਾਨ, ਇਹ ਸਭ ਇਸ ਲਈ ਬਹੁਤ ਕਾਮਨ ਹੈ। ਹੁਣ ਤੇ ਇਹ ਸਿੱਖੀ ਰੂਪੀ ਬਬੂਨਿਆਂ ਦੇ ਨਾਲ ਮਿਲ ਕੇ ਬਾਣੀ ਦੇ ਅਰਥਾਂ ਦਾ ਅਨਰਥ ਕਰ ਰਿਹਾ ਹੈ। ਇਸ ਮੂਰਖ ਨੂੰ ਭੁੱਲ ਗਿਆ ਹੈ ਕਿ ਸਾਹਿਬ ਸ੍ਰੀ ਨਾਮਦੇਵ ਜੀ ਰਮਾਇਣ ਵਾਲੇ ਰਾਮ ਨੂੰ ਸਿਰੇ ਤੋਂ ਹੀ ਖਾਰਜ ਕਰਦੇ ਸਨ। ਪਾਂਡੇ, ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ, ਘਰ ਕੀ ਜੋਈ ਗਵਾਈ ਥੀ। ਸ਼ਾਇਦ ਇਸਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਇਹ ਪੰਕਤੀਆਂ ਨਹੀਂ ਪੜ੍ਹੀਆਂ। ਤੇ ਜਿਸ ਤੁਕ ਦਾ ਇਸਨੇ ਇੱਥੇ ਸਹਾਰਾ ਲਿਆ ਹੈ, ਉਸ ਸ਼ਬਦ ਦੀ ਰਹਾਉ ਦੀ ਪੰਕਤੀ ਹੈ, ਹਮਾਰੇ ਬੇਡੀ ਪ੍ਰਾਨ ਆਧਾਰਾ। ਇਹ ਅੰਕ 657 ਤੇ ਅੰਕਿਤ ਹੈ। ਤੇ ਜਿਸ ਪੰਕਤੀ ਦੀ ਇਹ ਵਿਆਖਿਆ ਕਰ ਰਿਹਾ ਹੈ, ਇਹ ਉਸ ਸ਼ਬਦ ਦੀ ਆਖਰੀ ਪੰਕਤੀ ਹੈ, ਜਿਸ ਵਿੱਚ ਨਾਮਦੇਵ ਜੀ ਮਨ ਰੂਪੀ ਲੰਕਾ ਦੀ ਗੱਲ ਕਰ ਰਹੇ ਹਨ ਤੇ ਜਿੱਥੇ ਮਨਮੁਖੀ ਰਾਵਣ ਸੱਚ ਰੂਪੀ ਸੀਤਾ ਨੂੰ ਬੰਦੀ ਬਣਾ ਕੇ ਬੈਠਾ ਹੈ ਤੇ ਉਸ ਤੋਂ ਅਕਾਲ ਪੁਰਖ ਦੀ ਕਿਰਪਾ ਨਾਲ ਸੱਚ ਰੂਪੀ ਸੀਤਾ ਵਾਪਸ ਆਈ ਤੇ ਦਇਆ ਰੂਪੀ ਰਾਜਾ ਵਿਭੀਖਣ ਨੂੰ ਰਾਜ ਉੱਥੇ ਵਾਪਸ ਦਿੱਤਾ। ਪਰ ਇਹ ਇਸ ਪੰਕਤੀ ਨੂੰ ਦਸ਼ਰਥ ਪੁੱਤਰ ਰਾਮ ਦੇ ਨਾਲ ਜੋੜ ਕੇ ਪੂਰੀ ਦੀ ਪੂਰੀ ਸਿੱਖ ਫਿਲਾਸਫੀ ਨੂੰ ਸਿਰੇ ਤੋਂ ਖਾਰਜ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਉੱਥੇ ਤੁਸੀਂ ਦੇਖ ਸਕਦੇ ਹੋ, ਜਿੱਥੇ ਇਹ ਪ੍ਰਚਾਰ ਕਰ ਰਿਹਾ, ਉੱਥੇ ਸਾਰੇ ਟੋਪੀਆਂ ਪਾ ਕੇ ਬੈਠੇ ਹੋਏ ਨੇ ਤੇ ਨਾਲ ਜਿੱਥੇ ਇਹ ਕੀਰਤਨ ਕਰ ਰਿਹਾ, ਉੱਥੇ ਵੀ ਇਹ ਟੋਪੀਆਂ ਪਾ ਕੇ ਬੈਠੇ ਹੋਏ ਨੇ ਔਰ ਸਾਰੇ ਦਾ ਸਾਰਾ ਮਾਹੌਲ ਹੈ ਜਿਹੜਾ ਉਹ ਐਂਟੀ ਸਿੱਖ ਹੈ। ਪਰ ਸਾਡੇ ਸਿੱਖਾਂ ਨੂੰ ਜਾਗ ਨਹੀਂ ਆ ਰਹੀ, ਸਾਡੇ ਸਿੱਖਾਂ ਨੂੰ ਹਲੇ ਵੀ ਹੋਸ਼ ਨਹੀਂ ਆ ਰਹੀ। ਸੋ ਦੋਸਤੋ, ਤੁਸੀਂ ਆਪ ਹੁਣੇ ਇਸ ਵੀਡੀਓ 'ਚ ਦੇਖਿਆ ਕਿ ਕਿਸ ਤਰ੍ਹਾਂ ਨਾਗਪੁਰ ਦੇ ਨਾਗ ਗੁਰਦੁਆਰਿਆਂ ਦੇ ਵਿੱਚ ਵੜ ਕੇ ਔਰ ਆਪਣੇ ਏਰੀਏ ਦੇ ਵਿੱਚ ਆਪਣੇ ਹੀ ਤਰੀਕੇ ਦੇ ਨਾਲ ਗੁਰਦੁਆਰੇ ਖੋਲ੍ਹ ਕੇ ਗੁਰਬਾਣੀ ਦੀ ਪੰਕਤੀਆਂ ਨੂੰ ਗਲਤ ਤਰੀਕੇ ਦੇ ਨਾਲ, ਉਹਦੇ ਗਲਤ ਮਤਲਬ ਪੇਸ਼ ਕਰਕੇ ਸਿੱਖੀ ਦਾ ਨਾਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਿੱਖ ਧਰਮ, ਸਿੱਖ ਮਤ, ਗੁਰੂ ਨਾਨਕ ਦੀ ਸੋਚ, ਬ੍ਰਾਹਮਣੀ ਸੋਚ ਦਾ ਹੀ ਹਿੱਸਾ ਹੈ ਜਾਂ ਉਸ ਦਾ ਹੀ ਇੱਕ ਐਕਸਟੈਂਸ਼ਨ ਹੈ। ਸਾਨੂੰ ਆਪਣੇ ਲੀਡਰਾਂ ਤੋਂ ਔਰ ਆਪਣੇ ਜਥੇਦਾਰਾਂ ਤੋਂ ਹੁਣ ਕੋਈ ਉਮੀਦ ਨਹੀਂ ਹੈਗੀ। ਇੱਕ ਕੰਮ ਅਸੀਂ ਹੁਣ ਆਪ ਕਰ ਸਕਦੇ ਹਾਂ ਕਿ ਅਸੀਂ ਆਪਣੇ ਮੁਹੱਲੇ, ਆਪਣੇ ਏਰੀਏ ਔਰ ਆਪਣੇ ਆਲੇ ਦੁਆਲੇ ਦੇ ਗੁਰਦੁਆਰਿਆਂ ਦੇ ਅੰਦਰ ਝਾਤ ਮਾਰ ਕੇ ਦੇਖੀਏ ਕਿ ਕਿਤੇ ਸਾਡੇ ਗੁਰਦੁਆਰਿਆਂ ਦੇ ਵਿੱਚ ਹੀ ਨਾਗਪੁਰ ਦਾ ਨਾਗ ਤੇ ਨਹੀਂ ਵੜਿਆ ਹੋਇਆ। ਇਹ ਜਿਹੜੇ ਬਬੂਣੇ ਵੀ ਉਹਨਾਂ ਨੇ ਹੁਣ ਨਾਲ ਬਿਠਾ ਲਏ ਨੇ, ਦੇਖਣ ਦੇ ਵਿੱਚ ਜਿਹੜੇ ਸਿੱਖ ਲੱਗਦੇ ਨੇ, ਪਰ ਐਕਚੁਅਲ ਦੇ ਵਿੱਚ ਉਹ ਵੀ ਨਾਗਪੁਰ ਦੇ ਨਾਗ ਹੀ ਨੇ। ਸਾਨੂੰ ਆਪਣੇ ਗੁਰਦੁਆਰੇ ਇਹਨਾਂ ਤੋਂ ਆਜ਼ਾਦ ਕਰਵਾਉਣੇ ਨੇ। ਸਾਨੂੰ ਸਿੱਖੀ ਦੀ ਸੋਚ ਤੇ ਹੁਣ ਆਪ ਪਹਿਰਾ ਦੇਣਾ ਪਏਗਾ, ਨਹੀਂ ਤੇ ਬਹੁਤ ਦੇਰ ਹੋ ਜਾਏਗੀ। ਇਨਫੈਕਟ ਹੁਣ ਬਹੁਤ ਦੇਰ ਹੋ ਚੁੱਕੀ ਹੈ, ਲੇਕਿਨ ਹਾਲੇ ਵੀ ਅਸੀਂ ਆਪਣੀ ਕੌਮ, ਅਸੀਂ ਆਪਣੇ ਵਿਰਸੇ ਔਰ ਗੁਰੂ ਨਾਨਕ ਦੀ ਸੋਚ ਨੂੰ ਬਚਾ ਸਕਦੇ ਹਾਂ, ਉਸ ਤੇ ਪਹਿਰਾ ਦੇ ਸਕਦੇ ਹਾਂ, ਬਸ਼ਰਤੇ ਅਸੀਂ ਆਪ ਜਾਗਰੂਕ ਹੋਈਏ, ਅਸੀਂ ਆਪ ਖੜੇ ਹੋਈਏ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।